ਉਹਨੂੰ ਗੱਡੀ ਆ ਸਾਈਡ ਚ ਲਾਓ ਲੱਗਾ ਚੱਕ ਦਾਂਗੇ 플ਾਂਟਿੰਗ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਤੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਤਾ ਬਾਕੀਆਂ ਗੱਡੀਆਂ ਸਟੇਡੀਆ ਖੜੀਆਂ ਉਦਾਂ ਹੀ ਖੜੀ ਆ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਪਰ ਉਹਨਾਂ ਨੇ ਕਿਹਾ ਆਈ ਏ ਮੀ ਆਰਮੀ ਆਫੀਸਰ ਬਸ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਪਰ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਣੀ ਅਜੇ ਇਹ ਗੱਲ ਹੀ ਕਰ ਰਹੀ ਸੀ ਹਰਜਿੰਦਰ ਨਾਲ ਰੋਣੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਦੇ ਕੋਲ ਚਸ਼ਮਾ ਟੁੱਟਿਆ ਉਹ ਬੋਨਰ ਦੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ ਐਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸ ਨੇ ਜਦੋਂ ਦੇਖਿਆ ਕਿ ਫਾਦਰ ਡਿੱਗੇ ਥਲੇ ਉਹ ਦੌੜ ਕੇ ਆਇਆ ਆਇਆ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ किसी और लाके आ गए डंडे ऐ बेचारा अपना प्यो नजिंद्र हॉस्पिटल गेट लाके गया और उठे देखा किस तरीके बेरहमी टूटिया इसने मेरे बेटे नजबेंड बिरोशी हालत दिख रहा चश्मा टूटके अख गुज क्या ਕੁਣਾ ਰਿਆ ਖਾਚੂ ਐਨ ਹੀ ਸੋਕ ਕਿ ਮੇਰੇ ਬੇਟੇ ਨੂੰ ਕੁਤੇ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਨ ਲੇ ਜਦੋਂ ਉਹ ਬੇਟੇ ਕੋਲ ਪਹੁੰਚੇ ਆ ਬੋਪਾਰਾ ਐ ORDINANCE ਕਿ ਉਹਨੇ ਬ੍ਰੋਸ ਬੰਦਾ ਗੱਡੀ 'ਚ ਬੈਠਿਆ ਉਸਨੂੰ ਹਰ ਜਿੰਦਗੀ ਤੇ ਹੋਰ ਵਾਰੀ ਬਾਕਸਿੰਗ ਮਾਰ ਰੇ ਹੋਰ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸਨੂੰ ਕਹਿ ਰਹੇ ਨਾ ਮੈਂ ਆਰਮੀ ਆਫੀਸਰ ਬਣ ਕੇ ਦੇਖੋ ਆਈ ਕਾਰਡ ਜਦੋਂ ਮਨੇ ਆਈ ਕਾਰਡ ਦਿਖਾਇਆ ਉਸਨੇ ਆਈ ਕਾਰਡ ਖਿੱਚ ਲਿਆ ਪਰ ਉਸਨਾਂ ਨੂੰ ਗੱਡੀ ਤੋਂ ਬਾਹਰ ਤਰੀਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬ੍ਰੋਸ ਆਰਮੀ ਆਫਸਰ ਨੂੰ ਬਾਹਰ ਕੱਢਿਆ ਥੱਲੇ ਸੱਟਿਆ ਹੋਰ ਬਾਹਰੋਂ ਸੜ ਕੇ ਇੱਕ ਕੇਸ ਤੋਂ ਫੜ ਕੇ ਸਾਡੀ ਜਿਹੜੀ ਇੱਜ਼ਤ ਆ ਕੇ

ਮੇਰੇ ਫੌਜਦਾਂ ਦਾ ਐ ਗਮਨ ਚੁਕੀ ਤੇ ਇੰਤਾ ਨਾ ਦਾਇਰ ਨਹੀਂ ਲੈ ਸਕਦੇ ਕਹਿੰਦਾ ਇਹ ਕਾਉਂਟਰ ਕਾਉਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਗਏ ਤਾਂ ਸੇਰੇ ਸਿਮ ਲਾਈਨ ਪੁਲਿਸ ਸਟੇਸ਼ਨ ਤੋ ਆਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਗਾ ਤੂੰ ਫੌਜੀ ਦਾ ਖੂਨ ਕਟੇਗਾ ਤਾਂ ਫੌਜੀ ਚੁੱਪ ਰਹੇਗੇ ਨਾ ਸਾਡੇ ਅੰਦਰ ਸਰੋ ਤੇ ਅੰਦਰ ਹਰਾ ਖੂਨ ਹੈ ਅਸੀਂ ਮਰ ਜਾਾਂਗੇ ਨਗਰ ਚੁੱਪ ਨਹੀਂ ਰਹਾਾਂਗੇ

पूरी रात मैं फोन किया उसकी रिकॉर्डिंग दिखा किसी ने फोन नहीं उठाया अर्पित शुक्ला जी ने फोन किया मेरे हसबेंड ने गल की बोले एस एस पी साहब मैं कर्नल हाँ मैं पोस्टर्ड आ मेरा ऐदा आई कार्ड तुम ले लिया और इना स्नैच करके और मेरा फोन ला गए एंड आई नीड माई आई कार्ड दाई फर्स्ट दिस थिंग बाकी टेक डिसिप्लिनरी एक्शन ही प्रोमिस हिम सर आई एम सॉरी इट विल बी डन मगर उसपे बात की कहानी थी उसपे बात शुरू हुई मेरी हस्बैंड मुर आते 1 बजे में राजेंद्र हॉस्पिटल लागीया अगर गुरतेज सिंह खिललो साहब ना होते तो शायद मेरा हस्बैंड और मेरा बेटा बचके नहीं होते मेरा दा धन्यवाद और सारेनो के नीना नु धन्यवाद नुक करो क्योंकि इना दी वजह ना राज और सर बचे हुए उन्होंने कोई अथॉरिटी नहीं छडी कोई पुलिस वाला नहीं छड्या जिसने कॉल नहीं कीता वो ਸਾਨੂੰ ਬੁਲੇ ਗਿਆ ਜੀ ਆਰਐਨ ਪੁਲਿਸ ਜੀ ਆਰਐਨ ਪੁਲਿਸ ਆਰਐਨ ਆਰਐਨ ਕਰਦੇ ਕਰਦੇ ਸਵੇਰੇ 6 ਵਜਾ ਦੇਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ ਪਰहां ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟਰਾਇਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਮੀ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਸ ਦਿਖਾਈਆਂ ਜਿਹੜਾ 19 ਤਾਂ ਵੀ ਦੱਸ dielati ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਤਾਬੇ ਗਈ ਤਾਬਾ ਫੇਰ ਖੁੱਲ ਗਿਆ ਸੀਗਾ ਉਧਰ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਤਾਬਾ ਬੰਦ ਕਰ ਦ ਫੇਰ ਤਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕੰਨਕ ਸਾਹ ਉਹ ਰੁਸਤੀ ਬੈਠੇ ਟੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਇਹਨੂੰ ਕਿਹਾ ਕਿ ਇਹ ਚਾਰੋਂ ਆਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਣ ਹੋਂਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਣ ਹੋਂਦਾ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰ ਰhese ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇ ਦਿੰਦੇ ਮੈਂ ਨਾਲ ਮਿਲ ਕੇ ਸਜ਼ਾ ਦੇ ਦਿੰਦੀ ਮੈਂ ਫੌਜੀ ਦੀ ਵਾਈਫ ਆ اگر میرا ہسبنڈ اور بیٹا غلط ہے میں انہاں نو کہوں گی ڈبل سزا ملے میں سامنے سارے دے کہیے اگر وہ غلط ہوئے انہاں نو سزا ملے اس تو بعد انہاں نے تب ا بج گئے انہاں نو پتہ لگ گیا کہ اسی ہسپتال پہنچیا پوری کاروائی شروع ہو رہی ہے اوپر تک کہ کرنل کودتے تے انہاں نو خبرار ہو گئی۔ جدوں خبرار ہو گئی کہ اتے انہاں نے اپنا بہت کوشش کیتی کہ کوئی کار مطلب ਕੰਪਰੋਮਾਈਜ਼ ਹੋ ਗਿਆ ਸਵੇਰੇ ਦੱਸੋ ਜੇ ਐਸਐਸ ਪੀਐਸਪੀ ਸਤਨਾ ਉਹ ਮੇਰੇ ਹਸਬੰਡ ਦਾ ਆਈ ਕਾਰਡ ਔਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ ਬਾਅਦ ਮੈਂ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆਦਮੀ ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ ਤੇ ਤੈਨੂੰ ਪਛਾਣਿਆ ਵੀ ਨਿਸ਼ਮੰਤ ਪਤਾ ਵੀ ਦਿੱਤੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀਆ ਉਧਰ ਮੈਂ ਹਾਂ